ਵਟਿੰਡਾ ਦੇਖਿਓ ਐਂਡ ਵਾਈਜ਼ 26 ਜਨਵਰੀ ਤੇ ਮਦਨਸਰ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫਸਰਸ ਨਾਲ ਲੇਟੈਸਟ ਇਨਪੁਟs ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰੇਪੇਡਨੈਸ ਬਾਰੇ ਤੇ ਬਲ ਆਰਡਰ ਦਾ ਰਿਵਿਊ ਕਰ ਰਿਹਾ ਤੇ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਦੀ ਮੀਟਿੰਗ ਕੀਤੀ ਸੀ ਫੋਨ ਵਟਿੰਡਾ ਦੇ ਵਿੱਚ ਵਟਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਮੈਂ ਅੱਜ ਇੱਕ ਜੀ ਮੀਟਿੰਗ ਰੱਖੀ ਤੇ ਨਾਲ ਦੀ ਨਾਲ ਇਹਨਾਂ ਨੇ ਰੈਨੋਵੇਟਿਡ ਕਾਨਫਰੰਸ ਹਾਲ ਦੀ ਇਨੌਗੁਰੇਸ਼ਨ ਕਰਾਈ ਹੈ ਵਟਿੰਡਾ ਪੁਲਿਸ ਕਮਿਸ਼ਨਰੀ ਓਵਰ ਆਲ ਇੱਕ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ ਟਾਈਮ ਟੂ ਟਾਈਮ ਵਿਜ਼ਿਟਸ ਕਰਕੇ ਆਫੀਸਰਸ ਨਾਲ ਇੰਟਰੈਕਟ ਕਰਕੇ ਉਹਨਾਂ ਦੀ ਬਰੀਫਿੰਗ ਕੀਤੀ ਜਾਂਦੀ ਪਰ ਇੰਟਰਸਟਡ ਕੋਰਪਸ ਹੋਣਾ ਗੁਰਪ੍ਰਤਵੰਤ ਪੰਮੂ ਦੀ ਐਕਟੀਵਿਟੀयां ਬੜੀਆਂ ਵਧੀਆਂ ਫਰੀਦਕੋਟ ਲੇਟੈਸਟ ਲੈ ਲੋ ਅੱਜ ਉੱਤੇ ਫਲੈਗ ਲਾਤਾ ਸੀਐਮ ਨੇ ਉੱਥੇ ਆਉਣਾ ਸੀਗਾ ਪੰਜਾਬ ਪੁਲਿਸ ਹਰ ਕਿਸੀ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਏ ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਾਂਗੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡੀ ਪੂਰੀ ਪਕੜ ਹੈ ਜੀ ਜੀ ਸਾਹਿਬ ਲਗਾਤਾਰ ਕਿਸਾਨਾਂ ਦੁਆਰਾ ਪੁਲਿਸ ਤੇ ਹਮਲੇ ਕੀਤੇ ਜਾਂਦੇ ਜਿਵੇਂ ਦਾਨ ਸਿੰਘ ਵਾਲਾ ਵੀ ਹੋਇਆ ਉੱਥੇ ਵੀ ਪੁਲਿਸ ਨਾਲ ਮਾਰਕੁੱਟ ਕੀਤੀ ਗਈ ਆ ਪਿੱਛੇ ਜਿਉਂਦ ਵੀ ਹੋਇਆ ਤੇ ਪਰ ਪੁਲਿਸ ਐਫਆਈਆਰ ਦਰਜ ਕਰ ਲੈਂਦੇ ਬਟ ਉਹਨਾਂ ਦੀ ਆਹ ਦੇਖੋ ਜੀ ਮੈਂ ਪੱਲਸਲ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਔਰ ਡਿਸਟ੍ਰਿਕਟ ਅਥਾਰਟੀ ਜੀ ਹੈ ਜੀ ਡੀਸੀ ਸਾਹਿਬ ਇੱਥੇ ਹੈਗੇ ਸੋ ਵਾਟ ਏਵਰ ਇਜ਼ ਐਪਰੋਪ੍ਰੀਏਟ ਐਸ ਪਰ ਨਾਓ ਐਕਚੁਅਲੀ ਦੇਖੇ ਨਾ ਮੇਰਾ ਅੱਜ ਦਾ ਮਕਸਦ ਹੈਗਾ ਪਾਲਿਸੀ ਗਾਈਡਲਾਈਨਸ ਸਟੇਟ ਲੈਵਲ ਤੇ ਪੁਲਿਸ ਨੂੰ ਗੇਅਰ ਅਪ ਕਰਨਾ ਕਿ ਉਹਨਾਂ ਦੀ ਪ੍ਰੀਪੇਰਨੈਸ ਹੋ ਸਰ ਜਿਸ ਤਰ੍ਹਾਂ ਪਿਛਲੇ ਦਿਨੀ 24 ਦੇ ਬਾਰੇ ਅਟੈਕ ਹੋਏ ਹੈਗੇ ਨੇ ਜੇ ਅਪਾ 26 ਜਨਵਰੀ ਦੀ ਗੱਲ ਕਰੀਏ ਉਸ ਨੂੰ ਵੇਖਦੇ ਕਿਸ ਤਰ੍ਹਾਂ ਸਿੱਖੇ ਬੰਦੇ ਕਿਤੇ ਪੂਰੇ ਪੰਜਾਬ ਚ ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਇਨਹਾਂਸ ਕੀਤੀ ਹੈ ਪੁਲਿਸ ਦੀ ਡਿਪਲੋਇਮੈਂਟ ਵਧਾਈ ਹੈ ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਬਸ਼ੀਰੀ ਨੂੰ ਡੀਐਸਪੋਸਟਾਂ ਬੜੀਆਂ ਖਾਲੀ ਪਈਆਂ ਨੇ ਤੇ ਲੇਕਿਨ ਫੋਰਸ ਦੀ ਘਾਟ ਹੈ ਜਿਲ੍ਹਾ ਵੱਡਾ ਹੁੰਦਾ ਜਾ ਰਿਹਾ ਹੈ ਤੁਹਾਡੀ ਗੱਲ ਠੀਕ ਹੈ ਜੀ ਆਈ ਐਗਰੀ ਵਿਦ ਥਿਸ ਸ਼ਾਰਟੇਜ ਹੈ ਤਾਂ ਹੀ ਸਰਕਾਰ ਨੇ ਜਿਹੜੀ 10000 ਨਵੀਆਂ ਪੋਸਟਾਂ ਦੀ ਕ੍ਰੀਏਸ਼ਨ ਮਨਜ਼ੂਰ ਕੀਤੀ ਹੈ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀਆਂ ਤੇ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਭਟੰਡੇ ਨੂੰ ਪ੍ਰਾਇੋਰਟੀ ਤੇ ਹਰਡੈਂਟਾਈਜ਼ ਆਫ ਮੇਕ ਡਿਸਟ੍ਰਿਕਟ ਤੇ ਮੈਨਪਾਵਰ ਇਤਨ ਨੂੰ ਜ਼ਿਆਦਾ ਚਾਹੀਦੀ ਸਰ ਪੀਨਪੋਰਟ ਜਿਵੇਂ ਸੀਓ ਸਾਹਿਬ ਨੇ ਆਣਾ ਸੀ ਸਕਰਟਰੀ ਨੂੰ ਦੇਖ ਕੇ ਪਰ ਉੱਥੇ ਵੀ ਅਜੋ ਕਸ਼ਮੀਰ ਜਿਹੜੇ ਹੈਗੇ ਉਹ ਤਾਂ ਗੈਂਡਰ ਟੂ ਅਸੀਂ ਮੂੰਹ ਤੋੜ ਜਵਾਬ ਦਾਂਗੇ ਜਿਹੜੇ ਐਂਟੀ ਨੈਸ਼ਨਲ ਦੇ ਮੀਤ ਸਾਹਿਬ ਆਲ ਓਵਰ ਕਨਕਰਿਆ ਪੰਜਾਬ ਨੂੰ ਉਹਦੇ ਲਈ ਕੋਈ ਨਵੀਂ ਪਾਲਿਸੀ ਲੈ ਕੇ ਆ ਰਹੇ ਡਿਪਾਰਟਮੈਂਟ ਆਪਣੇ এমਪਲੋਏ ਲਈ ਜਾਂ ਆਫਿਸ ਦੇ ਕੋਈ ਇੱਕ ਤੇ ਫੋਰਸ ਦੀ ਅਪਗ੍ਰੇਡੇਸ਼ਨ ਦੇ ਮੋਬਿਲਿਟੀ ਲਈ ਅਸੀਂ ਜਵੇਂ ਹਰ ਖਾਨੇ 'ਚ ਨਵੀਂ ਗੱਡੀ ਅਸੀਂ ਦਾਲਦੇ ਹਾਂ ਸਾਡੇ 140 ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਜਨਵਰੀ ਦੇ ਵਿੱਚ ਅਸੀਂ 140 ਨਵੀਆਂ ਗੱਡੀਆਂ ਨਵੇਂ ਥਾਣਿਆਂ ਨੂੰ ਦੇ ਰਹੇ ਹਾਂ ਤੇ ਇਸ ਤੋਂ ਇਲਾਵਾ 450 ਕਰੋੜ ਦਾ ਫੰਡ ਕੋਟ ਤੋਂ ਅਸੀਂ ਲੋਨ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ ਤਾਂ ਪੁਲਿਸ ਬਿਲਡਿੰਗਸ ਲਈ ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨ ਸਟ੍ਰੀਮ ਜ਼ਿਲ੍ਹਿਆਂ ਚ ਨਹੀਂ ਹੈ ਉਹਨਾਂ ਤੇ ਖਰਚ ਕੀਤਾ ਜਾਊਗਾ ਅਗਲੇ ਬਜਟ ਦੇ ਵਿੱਚ ਇਹ ਅਪਰੂਵ ਹੋ ਗਿਆ ਹੈ ਜੀ ਡੀਪੀ ਸਾਹਿਬ ਤੋਂ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਈ-ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਹੈ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਸ਼ੁਰੂ ਕੀਤਾ ਜਾ ਸਕਦਾ ਹੈ। ਹਾਂਜੀ ਅਸੀਂ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਆ ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਇਹ ਚਲੰਨ ਕਰਾਂਗੇ। ਸਿਰਫ ਡਰੱਗਸ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਕੋਸ਼ਿਸ਼ ਨੇ ਫੜੀ ਹੀ ਹੈਗਾ ਨਸ਼ਾ ਬਸ ਕਰਨੋਂ ਬੜਾ ਨਸ਼ਾ ਹੀ ਪੜਿਆ ਹੈਗਾ। ਤੇ ਉਹਦੀ ਵਾਗਿ ਨਸ਼ਾ ਅਸੀਂ ਦੋਹਰੇ ਨਹੀਂ। ਨਹੀਂ ਇਸ ਦਾ ਕਾਫੀ ਅਗੇਨ ਮੈਂ ਸਮਝ ਹੈਗਾ ਕਿ ਡਰੱਗਸ ਤੇ ਕਾਫੀ ਕੰਮ ਹੋਇਆ ਹੈ। ਤੇ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇੱਕ ਝੁੱਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਲੇਕ ਇਹਨੂੰ ਲੋਕਾਂ ਦੇ ਵਿੱਚ ਇੱਕ ਮੁਹਿਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਵੇਂ ਅਵੇਰਨੈਸ ਵਧਾਣ ਦੀ ਲੋੜ ਹੈ ਪ੍ਰੀਵੈਂਟਿਵ ਐਕਟੀਵਿਟੀਜ਼ ਕਰਨ ਦੀ ਲੋੜ ਹੈ ਸੋ ਇੱਕ ਮਲਟੀ ਪ੍ਰੋਂਗਡ ਸਟ੍ਰੈਟਜੀ ਜਿਹੜੀ ਸਟੇਟ ਗਵਰਨਮੈਂਟ ਦੀ ਹੈਗੀ ਈਡੀਪ ਐਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਸੋ ਸਾਰੇ ਡਿਪਾਰਟਮੈਂਟਸ ਮਿਲ ਕੇ ਇਸ ਤੇ ਕੰਮ ਕਰਨਾ ਚਾਹੀਦਾ ਜੀ ਸਭ ਬਾਰਡਰ ਏਰੀਆ ਦੇ ਵਿੱਚ ਤਕਰੀਬਨ ਥਾਣਿਆਂ ਦੇ ਜਿਹੜੇ ਹਮਲੇ ਕੀਤੇ ਗਏ ਨੇ ਇਹਨਾਂ ਨੂੰ ਕਿਵੇਂ ਰੁਕਿਆ ਜਾਊਗਾ ਜੀ ਕਿਉਂ ਨਿਸ਼ਾਨਾ ਹੀ ਥਾਣਿਆਂ ਨੂੰ ਚੌਕੀਆਂ ਨੂੰ ਬਣਾਇਆ ਗਿਆ ਸਾਰੇ ਕੇਸਸ ਟ੍ਰੇਸ ਕਰ ਲਏ ਹੈਗੇ जिन्होंने इसको अंजाम ਕੀਤਾ ہے ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਨਾਮਿਨੇਟ ਕਰਕੇ ਐਫਆਈਆਰ ਨਾਲ ਗ੍ਰਜ ਕਰਤੀ ਅਸੀਂ 100% ਕੇਸਸ ਟ੍ਰੇਸ ਕਰਨਗੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ ਉਹਦੇ ਵਿੱਚ ਐਸਆਈ ਦੀ ਮੁਖੀ ਜੀ ਨੇ ਪ੍ਰਮੋਤ ਬਣਨ ਨੂੰ 31 ਜਿਹੜੇ ਮੈਟਰਸ ਚ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ थैंक यू थैंक यू सर थैंक यू